ਸਦਕੇ ਜਾਈਏ ਜੋਧੇ ਸੁੰਡੇ ਸੂਬਾ ਕਮੇਟੀ ਦੇ ਕੀਤੇ ਹੋਏ ਫੈਸਲੇ ਨੂੰ ਮਲੇਰ ਕੋਟਲੇ ਦੀ ਧਰਤੀ ਤੇ ਪ੍ਰਸ਼ਾਸਨ ਵੱਲੋਂ ਕਿਤੇ ਜਾਤੀਤੇ ਜ਼ਬਰੀ ਕਬਜ਼ੇ ਨੂੰ ਮੁੜ ਬਹਾਲ ਕਰਾਉਣ ਦੀ ਤੁਹਾਨੂੰ ਵਧਾਈ ਜਿਹੜੇ ਤਰੀਕੇ ਨਾਲ ਜੋਧੇ ਤੁਸੀਂ ਅੱਗੇ ਵਧਿਓ ਜਿਹੜੀ ਗੱਲ ਨੂੰ ਤੁਸੀਂ ਧਾਰ ਕੇ ਗਾਹਾਂ ਤੁਰੇ ਹੋ ਉਹ ਪਹਿਲੇ ਹੀ ਸ਼ਲਾਘਾਯੋਗ ਹੈ ਇਹ ਜਾਣਦੇ ਹੋਏ ਕਿ ਸਰਕਾਰ ਤੋਂ ਤਕੜੇ ਨਹੀਂ ਹਾਂ ਸੀ ਤੁਸੀਂ ਜਦੋਂ ਅੱਗੇ ਵਧਿਓ ਤੁਸੀਂ ਸਿਰਫ ਇਹ ਗੱਲ ਨੂੰ ਧਿਆਨ ਚ ਰੱਖ ਕੇ ਵਧਿਓ ਕਿ ਸਰਕਾਰ ਦਾ ਸਾਰਾ ਜ਼ਬਰ ਚਲਦਿਆਂ ਹੋਇਆ ਅਸੀਂ ਫੇਰ ਵੀ ਆਪਣੀ ਉਸ ਸਰਜਮੇ ਦੇ ਉੱਤੇ ਆਪਣਾ ਕਬਜ਼ਾ ਜਮਾ ਕੇ ਛੱਡਾਂਗੇ ਜੋ ਸਰਕਾਰ ਨੇ ਕਰਨਾ ਹੋ ਕਰੇ ਪਰ ਸਰਕਾਰ ਦਾ ਜ਼ਬਰੇ ਚਬੀਨਾ ਨੱਪਣ ਦਾ ਜਿਹੜਾ ਫੈਸਲਾ ਇਹ ਲਾਗੂ ਕਿਸੇ ਹਾਲਤ ਵਿੱਚ ਨਹੀਂ ਹੋਣ ਦੇਵਾਂਗੇ ਇਹਨੂੰ ਤੁਸੀਂ ਸਹੀ ਲਾਇਆ ਇਸ ਗੱਲ ਦੀ ਤੁਹਾਨੂੰ ਵਧਾਈ ਤੁਹਾਡੇ ਜਾਗਤੇ ਨੂੰ ਵਧਾਈ ਤੇ ਤੁਹਾਡੇ ਅੱਗੇ ਵਧਣ ਦੇ ਤਰੀਕੇ ਨੂੰ ਵਧਾਈ ਤੁਸੀਂ 18 ਕਿਲੋਮੀਟਰ ਤੱਕ ਤੁਰ ਕੇ ਗਏ ਹੋ ਰਸਤੇ 'ਚ 15 16 ਨਾਕੇ ਤੋੜੇ ਨੇ ਇਹ ਗੱਲ ਨੂੰ ਧਿਆਨ 'ਚ ਰੱਖ ਕੇ ਕਿ ਜੇ ਪੁਲਿਸ ਵਾਲੇ ਕਿਸੇ ਕਿਸਮ ਦੀ ਬਦੀਤੀ ਕਰਦੇ ਨੇ ਉਹਦੇ ਜਵਾਬ ਦੇ ਵਿੱਚ ਕੋਈ ਕਾਰਵਾਈ ਨਹੀਂ ਕਰਨੀ ਉਹਨਾਂ ਦੇ ਅਧਿਐਤ ਨਹੀਂ ਕਰਨਾ ਇਹ ਗੱਲ ਤੁਸੀਂ ਧਿਆਨ ਚ ਰੱਖੀ ਆ ਤੇ ਕੀਡਰ ਨੇ ਇਸ ਗੱਲ ਨੂੰ ਪਰਵਾਹ ਕੀਤਾ ਹੈ ਇਹ ਇਸ ਕਰਕੇ ਜਿਹੜੇ ਤਰੀਕੇ ਨਾਲ ਤੁਸੀਂ ਮਤ ਕੇ ਜਿਹੜੀ ਸਕੀਮ ਨਾਲ ਤੁਸੀਂ ਇੱਥੋਂ ਮਤ ਕੇ ਸੂਬਾ ਕਮੇਟੀ ਦੇ ਫੈਸਲੇ ਨੂੰ ਲਾਗੂ ਕੀਤਾ ਹੈ ਇਹਦੀ ਤੁਹਾਨੂੰ ਬਾਰ ਬਾਰ ਵਧਾਈ ਦੇਣਿਆ ਤੇ ਇਹਦੇ ਨਾਲ ਹੀ ਤੁਸੀਂ ਇਸ ਗੱਲ ਦੀ ਵੀ ਵਧਾਈ ਕਿ ਜਿਹੜਾ ਸਰਕਾਰ ਨੇ ਆਪਣੇ ਨਾਲ ਵਾਅਦਾ ਖਲਾਫੀ ਕੀਤੀ ਹੈ ਪ੍ਰਸ਼ਾਸਨ ਗੱਲਬਾਤ ਕਰਕੇ ਜਦੋਂ ਇਹ ਕਹਿ ਰਿਹਾ ਹੈ ਕਿ ਜਿੰਨਾ ਚਿਰ ਕਿਸਾਨਾਂ ਨੂੰ ਸੈਂਸਿਟਾਈਜ਼ ਨਹੀਂ ਕੀਤਾ ਜਾਂਦਾ ਉਹਨਾਂ ਨਾਲ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਨਹੀਂ ਕੀਤਾ ਜਾਊਗਾ ਗੰਧਵਾਤ ਪਹਿਲਾਂ ਹੁੰਦੀ ਹੈ ਤੇ ਬਾਅਦ ਚ ਉਹਨਾਂ ਦੇ ਕਾਰਵਾਈ ਕਰਕੇ ਉਹਨਾਂ ਨੂੰ ਥਾਣੇ ਬੰਦ ਕੀਤਾ ਜਾਂਦਾ ਵੀ ਚੋਰਤਾ ਨੂੰ ਬੰਦ ਕੀਤਾ ਜਾਂਦਾ ਤੇ ਇਸ ਕਰਕੇ ਇੱਕ ਦਿਨ ਛੱਡ ਕੇ ਸੂਬਾ ਕਮੇਟੀ ਨੇ ਕੱਲ ਵੱਡੀ ਮੀਟਿੰਗ ਦੇ ਵਿੱਚ ਫੈਸਲਾ ਕਰਕੇ ਜੋ ਸਾਨੂੰ ਆਦੇਸ਼ ਦਿੱਤੇ ਜੋ ਸਾਨੂੰ ਕਾਰਜ ਦਿੱਤਾ ਹੁਣ ਤੁਸੀਂ ਨੇਪਰੇ ਬਹੁਤ ਹੀ ਸਤੇ ਦੇ ਤੰਗ ਨਾ ਜਾਣਿਆ ਇਸ ਗੱਲ ਦੀ ਵਧਾਈ ਤੇ ਤੁਹਾਡੀ ਛੋਡੇ ਕਦਮਾਂ ਨੂੰ ਭਾਤੇ ਹੈ ਕਦਮਾਂ ਤੇ ਜਿਹੜਾ ਕਦਮਾਂ ਨੂੰ ਅਸੀਂ ਸਲਾਮ ਕਰਦੇ ਆ ਤੇ ਅਸੀਂ ਤੁਹਾਡੀ ਦੁਪਹਿਰਾਂ ਦੀ ਮਿੱਟੀ ਚਾਹਤੇ ਆਪਣੇ ਸਿਰ ਨੂੰ ਰਹਾ ਨੇ ਤੁਹਾਨੂੰ ਬਹੁਤ ਬਹੁਤ ਵਧਾਈ ਕਿ ਤੁਸੀਂ ਇਸ ਇਸ ਮੌਕੇ ਦੇ ਵਿੱਚ ਬਹੁਤ ਸਫਲ ਤੇ ਸੋਹਣੇ ਤਰੀਕੇ ਨਾਲ ਗੱਲਬਾਤ ਵੀ ਬੈਠੇ ਹੋ ਗਨਵਾਚ ਦੀ ਨਿਵਾਜ਼ ਖਦੀ ਬਦਨ ਦੇ ਤਰੀਕੇ ਵੀ ਸੋਡੇ ਬਹੁਤ ਠੀਕ ਸੀ ਚੱਲਣ ਦਾ ਢੰਗ ਵੀ ਸੋਡਾ ਬਹੁਤ ਠੀਕ ਸੀ ਇਸ ਕਰਕੇ ਤੁਸ ਨੂੰ ਬਾਰ ਬਾਰ ਅਸੀਂ ਆਪਣੇ ਜਥੇ ਵੱਲੋਂ ਮੈ ਸੁਰਭਾ ਪ੍ਰਧਾਨ ਹੁੰਦੇ ਹੋਏ ਤੁਹਾਨੂੰ ਵਧਾਈ ਦਿੰਦੇ ਹਾਂ